ਪੰਜ ਪੰਜ ਫੁੱਟ ਪਾਣੀ 'ਚ ਦੇਖਦਾ ਸੀ ਤਾਂ ਮੇਰੇ ਮਨ 'ਚ ਸੀਗੀ ਇਹ ਇੱਕ ਇੱਛਾ ਵੀ ਮੈਂ ਇਹ ਇੱਛਾ ਪੂਰੀ ਕਰਨੀ ਕਰਨੀ ਆ। ਮੈਂ ਇਹਨਾਂ ਲੋਕਾਂ ਦੀ ਸੇਵਾ ਦੇ ਵਿੱਚ ਮੈਨੂੰ ਇਹਨਾਂ ਨੇ ਸੇਵਾਦਾਰ ਬਣਾਇਆ ਵਾ। ਅੱਜ ਜਿਹੜੀ ਇੱਕ ਸੌ ਪੰਜਾਹ ਹਾਰਸ ਪਾਵਰ ਦੀ ਸੀ, ਉਹ ਪੰਜ ਸੌ ਦਸ ਦਸ ਹਾਰਸ ਪਾਵਰ ਦੀ ਜਿਹੜੀਆਂ ਮੋਟਰਾਂ ਨੇ ਉਹ ਲਾ ਕੇ ਅੱਜ ਇਹ ਹਲਕੇ ਨੂੰ ਬਹੁਤ ਵੱਡੀ ਰਾਹਤ ਮਿਲੀ ਆ।
ਭਾਈ, ਢੋਕਾ ਮਹੱਲੇ ਮੇਰਾ ਨਾਲੇ ਦੇ ਕੋਲ ਘਰ ਹੈ ਸੀ। ਮੈਂ ਪੈਂਤੀ ਸਾਲ ਦਾ ਹੋ ਗਿਆ, ਇੰਨੇ ਕੁ ਪਰੇਸ਼ਾਨ ਹਾਂ ਅਸੀਂ, ਇੰਨੇ ਕੁ ਪਰੇਸ਼ਾਨ ਹਾਂ, ਸਾਡੇ ਘਰ ਦਾ ਫਰਨੀਚਰ ਫਰਨੂਚਰ ਸਭ ਕੁਝ ਖਰਾਬ ਹੋ ਜਾਂਦਾ ਹਰ ਸਾਲ। ਇਸ ਕਰਕੇ ਢੋਕਾ ਮਹੱਲੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਲੱਗਿਆ ਤੇ ਆਪਣੇ ਟੈਂਕੀ ਪ੍ਰਧਾਨ ਜੀ ਵਾਲਾ ਮਹੱਲਾ ਹੋ ਗਿਆ, ਆਪਣਾ ਧਰਮ।
ਜਿਨ੍ਹਾਂ ਨੇ ਬੈੱਡਾਂ ਤੇ ਸੌ ਕੇ ਰਾਜਨੀਤੀ ਕਰਨੀ ਹੈ, ਇਹ ਤਾਂ ਬਰਸਾਤਾਂ 'ਚ ਵੀ ਖੜਨਾ ਪੈਂਦਾ ਤੇ ਪੰਜ ਪੰਜ ਫੁੱਟ ਪਾਣੀ 'ਚ ਵੀ ਖੜਨਾ ਪੈਂਦਾ, ਫੇਰ ਫੇਰ ਹੁੰਦਾ ਵਾ ਵਿਕਾਸ ਹਲਕੇ ਦਾ।
ਇਹ ਤੇ ਦਿਨ ਰਾਤ
ਤੇ ਲਾਸਟ ਦਿਨ ਤੱਕ ਵੀ ਸਾਡੇ ਨਾਲ ਹੈ। ਉਹ MLA ਨਹੀਂ ਹੈਗੇ ਜਿਹੜੇ ਵੋਟਾਂ ਤੇ ਆਪਾਂ ਜਿੱਤ ਲਏ ਤਾਂ ਆਪਾਂ ਘਰੇ ਬਹਿ ਗਏ ਤੇ ਲਾਸਟ ਦਿਨਾਂ ਦੇ ਵਿੱਚ ਆਪਾਂ ਲੋਕਾਂ ਦੇ ਨਾਲ ਵਿਚਰਨ ਲੱਗ ਗਏ।
ਇੱਕ ਇੱਕ ਬੱਚਾ, ਇੱਕ ਇੱਕ ਮੇਰਾ ਬਜ਼ੁਰਗ, ਇੱਕ ਇੱਕ ਮੇਰੇ ਪਰਿਵਾਰ ਦਾ ਮੈਂਬਰ, ਢੋਕਾ ਮਹੱਲਾ ਹੋਵੇ, ਰਣਜੀਤ ਪਾਰਕ ਹੋਵੇ, ਚਾਹੇ ਗਊਸ਼ਾਲਾ ਰੋਡ ਹੋਵੇ, ਇੱਕ ਇੱਕ ਬੱਚਾ ਜੇ ਕਹੂਗਾ ਵੀ ਹਾਂ ਸਾਨੂੰ ਹੁਣ ਇਸ ਕੰਮ ਤੋਂ ਰਾਹਤ ਆ, ਫਿਰ ਮੇਰੇ ਮਨ ਨੂੰ ਸੰਤੁਸ਼ਟੀ ਆ। ਇਹ ਨਹੀਂ ਹੈਗਾ ਵੀ ਅਸੀਂ ਦੋ ਵਜੇ ਸੌ ਗਏ ਤੇ ਸ਼ਾਮ ਨੂੰ ਛੇ ਵਜੇ ਉੱਠੇ ਤੇ ਲੋਕੀ ਚਾਹੇ ਪਾਣੀ 'ਚ ਡੁੱਬਣ ਚਾਹੇ ਕੁਛ ਕਰਨ।
ਪਿੱਛੇ ਜਿਹੜਾ ਸ਼ਗਨ ਪੈਲੇਸ ਦੇ ਪਿੱਛੇ ਉਹਨਾਂ ਨੂੰ ਵੀ ਲਾਭ ਮਿਲੇਗਾ, ਅੱਗੇ ਸ਼ਿਵਾਜੀ ਨਗਰ ਸਾਰਿਆਂ ਨੂੰ ਲਾਭ ਮਿਲੇਗਾ ਇਹਦਾ। ਇਹ ਪੰਜ ਛੇ ਮਹੱਲੇ ਆ ਜਿਨ੍ਹਾਂ ਨੂੰ ਲਾਭ ਮਿਲੇਗਾ। ਅੱਜ ਤੱਕ ਕੋਈ MLA ਸਾਡੇ ਨਾਲ ਖੜਿਆ ਵੀ ਨਹੀਂ, ਦੇਖਣਾ ਤਾਂ ਬਹੁਤ ਦੂਰ ਦੀ ਗੱਲ। ਅਸੀਂ ਧਰਨੇ ਲਾਉਂਦੇ ਹੁੰਦੇ ਸੀ ਵੀ ਸਾਡੇ ਪਾਣੀ ਆ ਗਿਆ ਜੀ, ਧਰਨੇ ਲਾ ਕੇ ਅਸੀਂ ਹੱਲ ਕਰਾਉਂਦੇ ਸੀ, ਉਹ ਵੀ ਨਹੀਂ ਸੀ ਹੁੰਦਾ। ਇਹ ਪਹਿਲੇ MLA ਜਿਹੜੇ ਸਾਡੇ ਨਾਲ ਗੰਦੇ ਪਾਣੀ 'ਚ ਰਹੇ ਆ। ਉਹ ਸਾਫ਼ ਪਾਣੀ ਜਦੋਂ ਸਾਫ਼ ਹੁੰਦਾ ਸੀ ਤਾਂ ਨਹੀਂ ਕਦੇ ਆਏ, ਗੰਦੇ ਹੀ ਤੇ ਕੀ ਆਣਾ ਉਹਨਾਂ ਨੇ।
Ludhiana ਸ਼ਹਿਰ ਦੇ ਅੰਦਰੂਨੀ ਹਿੱਸਿਆਂ ਦੀ ਗੱਲ ਕਰੀਏ ਤਾਂ ਵਾਟਰ ਲੌਕੇਜ ਦੇ ਨਾਲ ਨਾਲ ਸੀਵਰੇਜ ਦੀ ਸਮੱਸਿਆ ਜਿਹੜੀ ਸਾਫ਼ ਦਿਖਾਈ ਦਿੰਦੀ ਸੀਗੀ, ਖਾਸ ਕਰਕੇ ਢੋਕਾ ਮਹੱਲਾ, ਗਊਸ਼ਾਲਾ ਰੋਡ ਔਰ ਰਣਜੀਤ ਪਾਰਕ ਵਰਗੇ ਏਰੀਏ ਜਿਹੜੇ ਨੇ ਇਨਫੈਕਟਡ ਸੀਗੇ। ਲੇਕਿਨ ਅੱਜ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਤਿੰਨ ਜਿਹੜੀਆਂ ਵੱਡੀਆਂ ਇੱਕ ਸੌ ਸੱਤਰ ਹਾਰਸ ਪਾਵਰ ਦੀ ਤਿੰਨ ਮੋਟਰਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈਗਾ। ਪੰਜ ਸੌ ਇਹਨੂੰ ਵਧਾ ਕੇ ਹੁਣ ਪੰਜ ਸੌ ਦਸ ਹਾਰਸ ਪਾਵਰ ਤੱਕ ਲਿਆਂਦਾ ਗਿਆ ਹੈਗਾ ਔਰ ਇਹਦਾ ਫਾਇਦਾ ਜਿਹੜਾ ਹੈਗਾ ਅ, ਤਕਰੀਬਨ ਕਈ ਇਲਾਕਿਆਂ ਨੂੰ ਮਿਲੇਗਾ। ਸਾਡੇ ਨਾਲ ਅਸ਼ੋਕ ਪਰਾਸ਼ਰ ਪੱਪੀ ਵਿਧਾਇਕ ਜੁੜੇ ਨੇ। ਸਰ, ਕਿੰਨੇ ਏਰੀਆਜ਼ ਨੂੰ ਇਹਦਾ ਲਾਹਾ ਮਿਲੇਗਾ ਔਰ ਕੀ ਅ, ਜ਼ਰੂਰਤ ਸੀਗੀ ਇਹਨਾਂ ਕੈਪੈਸਿਟੀ ਵਧਾਉਣ ਦੀ?
ਜ਼ਰੂਰਤ ਤਾਂ ਇਹ ਵੀਹ ਸਾਲ ਪਹਿਲਾਂ ਦੀ ਆ, ਜ਼ਰੂਰਤ ਤਾਂ ਬਹੁਤ ਸੀਗੀ, ਪਰ ਮੇਰੇ ਮਨ 'ਚ ਜਦੋਂ ਮੈਂ ਇਸ ਹਲਕੇ ਦਾ ਸੇਵਾਦਾਰ ਬਣਿਆ ਸਾਢੇ ਤਿੰਨ ਸਾਲ ਪਹਿਲਾਂ, ਮੇਰੇ ਮਨ ਦੇ ਵਿੱਚ ਇੱਕੋ ਹੀ ਗੱਲ ਦਾ ਮਿਸ਼ਨ ਸੀਗਾ ਕਿ ਮੈਂ ਢੋਕਾ ਮਹੱਲੇ ਜਦੋਂ ਮੈਂ ਆਪਣੀਆਂ ਮਾਵਾਂ, ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪੰਜ ਪੰਜ ਫੁੱਟ ਪਾਣੀ 'ਚ ਦੇਖਦਾ ਸੀ ਤਾਂ ਮੇਰੇ ਮਨ 'ਚ ਸੀਗੀ ਇਹ ਇੱਕ ਇੱਛਾ ਵੀ ਮੈਂ ਇਹ ਇੱਛਾ ਪੂਰੀ ਕਰਨੀ ਕਰਨੀ ਆ। ਮੈਂ ਇਹਨਾਂ ਲੋਕਾਂ ਦੀ ਸੇਵਾ ਦੇ ਵਿੱਚ ਮੈਨੂੰ ਇਹਨਾਂ ਨੇ ਸੇਵਾਦਾਰ ਬਣਾਇਆ ਵਾ। ਅੱਜ ਜਿਹੜੀ ਇੱਕ ਸੌ ਪੰਜਾਹ ਹਾਰਸ ਪਾਵਰ ਦੀ ਸੀ, ਉਹ ਪੰਜ ਸੌ ਦਸ ਦਸ ਹਾਰਸ ਪਾਵਰ ਦੀ ਜਿਹੜੀਆਂ ਮੋਟਰਾਂ ਨੇ ਉਹ ਲਾ ਕੇ ਅੱਜ ਇਹ ਹਲਕੇ ਨੂੰ ਬਹੁਤ ਵੱਡੀ ਰਾਹਤ ਮਿਲੀ ਆ। ਹਜੇ ਹੋਰ ਬਹੁਤ ਕੁਝ ਕਰਨਾ ਬਾਕੀ ਆ, ਹਜੇ ਘੱਟ ਹੋਇਆ ਵਾ, ਹਜੇ ਹੋਰ ਕਰਨਾ ਵਾ। ਇਹ ਮਿਸ਼ਨ ਪੂਰਾ ਨਹੀਂ ਹੋਇਆ, ਹਜੇ ਟੇਲਰ ਆ, ਫਿਲਮ ਪੂਰੀ ਬਾਕੀ ਆ ਜੀ।
ਬਿਲਕੁਲ, ਤੁਹਾਡੇ ਕੋਲ ਹਲੇ ਸਮਾਂ ਵੀ ਬਹੁਤ ਪਿਆ ਹੈਗਾ,
ਗੱਲ ਕਰਨ ਦਿਆ ਕਰੋ।
ਹਲੇ ਇਹਨਾਂ ਕੋਲ ਸਮਾਂ ਵੀ ਬਹੁਤ ਪਿਆ ਹੈਗਾ ਕਿਉਂਕਿ ਢਾਈ ਸਾਲ ਦਾ ਸਮਾਂ ਹੈਗਾ ਔਰ ਲਗਾਤਾਰ ਅਸ਼ੋਕ ਪਰਾਸ਼ਰ ਪੱਪੀ ਆਪਣੇ ਖੇਤਰ ਦੇ ਵਿੱਚ ਹਰ ਗਲੀ ਦੇ ਵਿੱਚ ਅਗਰ ਮੈਂ ਕਹਾਂ ਤਾਂ ਖੁਦ ਆਪਣੀ ਪ੍ਰੈਜ਼ੈਂਸ ਰੱਖਦੇ ਹੋਏ ਜਿਹੜੀਆਂ ਨੇ ਮੁਸ਼ਕਲਾਂ ਨੂੰ ਹੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਰਣਜੀਤ ਪਾਰਕ, ਢੋਕਾ ਮਹੱਲਾ ਦੀ ਗਊਸ਼ਾਲਾ ਰੋਡ ਹੈ ਨਾ। ਆਪਾਂ ਹਲੇ ਬਜਟ ਦੀ ਗੱਲ ਨਹੀਂ ਕਰਦੇ ਕਿਉਂਕਿ ਬਜਟ ਖੁੱਲਾ, ਮੈਨੂੰ ਪਤਾ ਖੁੱਲਾ ਜਾਂ ਹਲੇ ਐਸਟੀਮੇਟ ਜਿਹੜਾ ਹੋਰ ਬਣੇਗਾ ਇਹਦੇ।
ਦਿਲ ਖੁੱਲਾ ਵਾ, ਬਜਟ ਖੁੱਲਾ ਹੋਵੇ ਨਾ ਹੋਵੇ, ਦਿਲ ਖੁੱਲਾ ਹੋਣਾ ਚਾਹੀਦਾ। ਜਿਨ੍ਹਾਂ ਨੇ ਬੈੱਡਾਂ ਤੇ ਸੌ ਕੇ ਰਾਜਨੀਤੀ ਕਰਨੀ ਹੈ, ਇਹ ਤਾਂ ਬਰਸਾਤਾਂ 'ਚ ਵੀ ਖੜਨਾ ਪੈਂਦਾ ਤੇ ਪੰਜ ਪੰਜ ਫੁੱਟ ਪਾਣੀ 'ਚ ਵੀ ਖੜਨਾ ਪੈਂਦਾ, ਫੇਰ ਫੇਰ ਹੁੰਦਾ ਵਾ ਵਿਕਾਸ ਹਲਕੇ ਦਾ।
ਇਹ ਤੇ ਦਿਨ ਰਾਤ।
ਇਹ ਨਹੀਂ ਹੈਗਾ ਵੀ ਅਸੀਂ ਦੋ ਵਜੇ ਸੌ ਗਏ ਤੇ ਸ਼ਾਮ ਨੂੰ ਛੇ ਵਜੇ ਉੱਠੇ ਤੇ ਲੋਕੀ ਚਾਹੇ ਪਾਣੀ 'ਚ ਡੁੱਬਣ ਚਾਹੇ ਕੁਛ ਕਰਨ। ਦਿਨੇ ਵੀ, ਦੁਪਹਿਰੇ ਵੀ ਤੇ ਸਰਦੀਆਂ ਨੂੰ ਵੀ ਤੇ ਗਰਮੀਆਂ ਨੂੰ ਵੀ ਨਾਲੇ ਦੇ ਉੱਤੇ ਰਿਹਾ ਵਾਂ। ਔਰ ਜਦ ਤੱਕ ਇਸ ਕੰਮ ਦਾ ਮਿਸ਼ਨ ਪੂਰਾ ਨਹੀਂ ਕਰਦਾ, ਮੈਨੂੰ ਬਾਕੀ ਗੱਲਾਂ ਨਾਲ ਉਨੀ ਦੇਰ ਸੰਤੁਸ਼ਟੀ ਨਹੀਂ ਹੋਣੀ ਜਦੋਂ ਇੱਕ ਇੱਕ ਮਾਂ, ਇੱਕ ਇੱਕ ਬੱਚਾ, ਇੱਕ ਇੱਕ ਮੇਰਾ ਬਜ਼ੁਰਗ, ਇੱਕ ਇੱਕ ਮੇਰੇ ਪਰਿਵਾਰ ਦਾ ਮੈਂਬਰ, ਢੋਕਾ ਮਹੱਲਾ ਹੋਵੇ, ਰਣਜੀਤ ਪਾਰਕ ਹੋਵੇ, ਚਾਹੇ ਗਊਸ਼ਾਲਾ ਰੋਡ ਹੋਵੇ, ਇੱਕ ਇੱਕ ਬੱਚਾ ਜੇ ਕਹੂਗਾ ਬਈ ਹਾਂ ਸਾਨੂੰ ਹੁਣ ਇਸ ਕੰਮ ਤੋਂ ਰਾਹਤ ਆ, ਫਿਰ ਮੇਰੇ ਮਨ ਨੂੰ ਸੰਤੁਸ਼ਟੀ ਆ। ਬਾਬਾ ਦੀਪ ਸਿੰਘ ਹਨੂਮਾਨ ਕਿਰਪਾ ਰੱਖੇ, ਉਹ ਕੰਮ ਪੂਰਾ ਕਰਨਾ ਵਾ ਵੋਟਾਂ।
ਤੇ ਵਿਰੋਧੀਆਂ ਨੂੰ ਕਿੱਦਾਂ ਕਹੋਗੇ? ਵਿਰੋਧੀ ਆਮ ਜਨਤਾ 'ਚ ਹੀ ਗੱਲ ਕਹਿੰਦੇ ਕਿ ਪੰਜਾਬ ਦੇ ਖਜ਼ਾਨੇ ਤਾਂ ਪੈਸੇ ਹੀ ਹੈ ਨਹੀਂ, ਲਗਾਤਾਰ ਪੰਜਾਬ ਨੂੰ ਕਰਜ਼ਾਈ ਕਰੀ ਜਾਂਦੇ ਆ। ਆਹ ਪ੍ਰੋਜੈਕਟ ਲਈ ਪੈਸਾ ਕਿੱਦਾਂ?
ਅਸੀਂ ਉਸ ਬਾਬੇ ਨਾਨਕ ਦੀ ਧਰਤੀ ਦੇ ਵਾਰਸ ਹਾਂ ਜਿਹਨੇ ਵੀਹ ਰੁਪਏ ਨਾਲ ਸੱਚਾ ਸੌਦਾ ਕਰਕੇ ਪੂਰੀ ਦੁਨੀਆ ਨੂੰ ਰਜਾਤਾ। ਅਸੀਂ ਉਸ ਧਰਤੀ ਦੇ ਵਾਰਸ ਹਾਂ। ਪੈਸੇ ਜਦੋਂ ਨੀਅਤ ਤੇ ਨੀਤੀ ਦੇ ਹੋਵੇ ਨਾ ਕੰਮ ਕਰਨ ਦੀ, ਤਾਂ ਪੈਸਿਆਂ ਪੂਸਿਆਂ ਦੀ ਅਹਿਮੀਅਤ ਨਹੀਂ ਰੱਖੀ ਜਾਂਦੀ ਹੁੰਦੀ। ਆਹ ਦੇਖ ਲਓ, ਬਿਨਾਂ ਪੈਸੇ ਤੋਂ ਬਾਬਾ ਨਾਨਕ ਤੇ ਹਨੂਮਾਨ ਬਾਬਾ ਦੀਪ ਸਿੰਘ ਆਪੇ ਕਰੀ ਜਾਂਦਾ। ਕਰੇ ਕਰਾਵੇ, ਬਾਣੀ ਦਾ ਫਰਮਾਨ ਆ, ਕਰੇ ਕਰਾਵੇ ਆਪੋ ਆਪ, ਮਾਨਸ ਕੇ ਨਹੀਂ ਕੁਛ ਵੀ ਹੱਥ। ਇਹ ਬੰਦੇ ਦੇ ਹੱਥ ਕੁਛ ਨਹੀਂ ਹੁੰਦਾ, ਤੁਹਾਡੀ ਨੀਅਤ ਤੇ ਨੀਤੀ 'ਚ ਫਰਕ ਨਹੀਂ ਹੋਣਾ ਚਾਹੀਦਾ।
ਨੀਅਤ ਤੇ ਨੀਤੀ 'ਚ ਫਰਕ ਨਹੀਂ ਹੋਣਾ ਚਾਹੀਦਾ। ਇਸੇ ਕਾਰਨ ਅੱਜ ਇਲਾਕੇ ਦੇ ਵਿੱਚ ਲਗਾਤਾਰ ਵਿਕਾਸ ਹੋ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਕਿੱਡਾ ਹਜੂਮ ਜਿਹੜਾ ਉਮੜਿਆ ਹੋਇਆ। ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿੱਡੀ ਵੱਡੀ ਰਾਹਤ ਮਿਲੇਗੀ। ਅੱਛਾ, ਇਸ ਚੀਜ਼ ਦੇ ਨਾਲ ਜਿਹੜੀ ਹੁਣ ਕੈਪੈਸਿਟੀ ਵਧਾ ਦਿੱਤੀ ਗਈ ਹੈਗੀ ਆ ਪਾਣੀ ਦੀ ਨਿਕਾਸੀ ਨੂੰ, ਇੱਕ ਸੌ ਤੀਹ ਸੀ ਇੱਕ ਸੌ ਸੱਤਰ, ਟੋਟਲ ਪੰਜ ਸੌ ਦਸ ਹਾਰਸ ਪਾਵਰ ਹੋਗੀ, ਕਿੰਨਾ ਫਾਇਦਾ ਹੋਏਗਾ ਇਲਾਕੇ ਨੂੰ?
ਦੇਖੋ ਜੀ, ਸਾਡਾ ਫਾਇਦਾ ਤੇ ਜਦੋਂ MLA ਸਾਹਿਬ ਆਏ ਆ, ਪਹਿਲੇ MLA ਆ ਜਿਹੜੇ ਸਾਡੇ ਨਾਲ ਗੰਦੇ ਗੰਦੇ ਪਾਣੀ ਪੰਜ ਪੰਜ ਫੁੱਟ ਤੇ ਸਾਡੇ ਨਾਲ ਰਹੇ ਨੇ। ਅੱਜ ਤੱਕ ਕੋਈ MLA ਸਾਡੇ ਨਾਲ ਖੜਿਆ ਵੀ ਨਹੀਂ, ਦੇਖਣਾ ਤਾਂ ਬਹੁਤ ਦੂਰ ਦੀ ਗੱਲ ਸੀ। ਧਰਨੇ ਲਾਉਂਦੇ ਹੁੰਦੇ ਸੀ ਵੀ ਸਾਡੇ ਪਾਣੀ ਆ ਗਿਆ ਜੀ, ਧਰਨੇ ਲਾ ਕੇ ਅਸੀਂ ਹੱਲ ਕਰਾਉਂਦੇ ਸੀ, ਉਹ ਵੀ ਨਹੀਂ ਸੀ ਹੁੰਦਾ। ਇਹ ਪਹਿਲੇ MLA ਜਿਹੜੇ ਸਾਡੇ ਨਾਲ ਗੰਦੇ ਪਾਣੀ 'ਚ ਰਹੇ ਆ, ਰਾਤੀ ਅੱਧੀ ਰਾਤੀ ਇਹਨਾਂ ਦਾ ਬੇਟਾ ਹੈ, ਸਾਰੇ ਇਹਨਾਂ ਦੀ ਟੀਮ ਜਿੰਨੀ ਆ ਸਾਰੇ ਨਾਲ ਰਹੇ ਨੇ ਔਰ ਅਸੀਂ ਵੀ ਨਾਲ ਇਹਨਾਂ ਦੇ ਰਹੇ ਆ। ਤੇ ਇਹੋ ਜਿਹੇ MLA ਸਾਨੂੰ ਨਹੀਂ ਮਿਲਣਾ ਜੀ ਜਿੰਨਾ ਸਾਡਾ ਕੰਮ ਕਰਾਇਆ। ਸਾਨੂੰ ਗੰਦਾ ਪਾਣੀ ਨਾ ਆਵੇ, ਹੋਰ ਸਾਨੂੰ ਕੀ ਚਾਹੀਦਾ ਜੀ? ਅਸੀਂ ਨਰਕ ਭੋਗ ਰਹੇ ਜ਼ਿੰਦਗੀ। ਸੱਠ ਸਾਲ ਦੀ ਉਮਰ ਮੇਰੀ ਹੋ ਗਈ ਆ, ਉਦੋਂ ਦਾ ਮੈਂ ਪਹਿਲਾ ਬੰਦਾ ਦੇਖਿਆ ਜੀ ਜਿਹੜਾ ਆਇਆ, ਨਹੀਂ ਤੇ ਅੱਜ ਤੱਕ ਕੋਈ ਨਹੀਂ ਆਇਆ ਗੰਦੇ ਪਾਣੀ 'ਚ।
ਉਹ ਜਿਹੜਾ ਕਾਂਗਰਸ ਜਿਹੜੀ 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 ਕਾਂਗਰਸ ਚਾਰ ਸੌ ਕਰੋੜ ਦੇ, ਮਾਫ ਕਰਨਾ, ਚਾਰ ਹਜ਼ਾਰ ਕਰੋੜ ਦੇ ਦਾਅਵੇ ਕਰਦੀ ਸੀ, ਉਹ ਚਾਰ ਹਜ਼ਾਰ ਕਰੋੜ ਫਿਰ ਲੱਗੇ ਨਹੀਂ
ਉਦਾਂ ਨਹੀਂ ਆਇਆ ਸਾਫ 'ਚ ਤੇ ਗੰਦੇ 'ਚ ਤੇ ਕੀ ਆਣਾ?
ਉਹ ਤੇ ਖਾ
ਲੱਗੇ?
ਉਹ ਤਾਂ ਸਾਨੂੰ ਤਾਂ ਪਤਾ ਨਹੀਂ ਜੀ ਉਹ ਕਿੱਥੇ ਗਏ ਆ, ਸਾਨੂੰ ਤਾਂ ਇਹਨਾਂ ਦਾ ਪਤਾ ਵੀ ਇਹਨਾਂ ਨੇ ਸਾਡੇ ਨਾਲ ਖੜੇ ਆ।
ਗਿਆ ਆਪ, ਸਾਨੂੰ ਪਤਾ ਨਹੀਂ। ਮੈਂ ਆਪ ਖਾ ਗਿਆ ਨਾ, ਕਿਉਂ ਜੀ? ਹੈਂ,
ਪਹਿਲਾ ਬੰਦਾ ਜਿਹੜਾ ਕਿ ਸਾਡੇ ਨਾਲ ਖੜਿਆ, ਇਹਨਾਂ ਦੀ ਪੂਰੀ ਟੀਮ ਸਾਡੇ ਨਾਲ ਖੜੀ ਆ, ਅੱਜ ਤੱਕ ਕਦੀ ਕੋਈ ਨਹੀਂ ਖੜਿਆ। ਔਰ ਅਸੀਂ ਗੰਦੇ ਪਾਣੀ 'ਚ ਮਰਦੇ, ਉਹ ਸਾਫ਼ ਪਾਣੀ ਜਦੋਂ ਸਾਫ਼ ਹੁੰਦਾ ਸੀ ਤਾਂ ਨਹੀਂ ਕਦੀ ਆਏ, ਗੰਦੇ ਹੀ ਤੇ ਕੀ ਆਣਾ ਉਹਨਾਂ ਨੇ।
ਤੇ ਗੰਦੇ ਕਿੱਥੇ ਆਊਗਾ?
ਅੱਛਾ, ਕਿਹੜੇ ਕਿਹੜੇ ਇਲਾਕੇ ਨੇ ਜਿਨ੍ਹਾਂ ਨੂੰ ਇਹ ਲਾਭ ਮਿਲਣ ਜਾ ਰਿਹਾ ਹੈ?
ਉਹ ਸਾਫ਼ 'ਚ ਵੀ ਨਹੀਂ ਸਾਡੇ ਕੋਲ ਆਏ। ਇਹ ਧਰਮਪੁਰਾ ਹੋ ਗਿਆ ਜੀ, ਰਣਜੀਤ ਪਾਰਕ, ਢੋਕਾ ਮਹੱਲਾ, ਗਊਸ਼ਾਲਾ ਰੋਡ, ਪਿੱਛੇ ਜਿਹੜਾ ਸ਼ਗਨ ਪੈਲੇਸ ਦੇ ਪਿੱਛੇ ਉਹਨਾਂ ਨੂੰ ਵੀ ਲਾਭ ਮਿਲੇਗਾ, ਕਿ ਸ਼ਿਵਾਜੀ ਨਗਰ ਸਾਰਿਆਂ ਨੂੰ ਲਾਭ ਮਿਲੇਗਾ ਇਹਦਾ।
ਇਲਾਕੇ ਦਾ
ਇਹ ਪੰਜ ਛੇ ਮਹੱਲੇ ਆ ਜਿਨ੍ਹਾਂ ਨੂੰ ਲਾਭ ਮਿਲੇਗਾ। ਸ਼ਿਵਾਜੀ ਨਗਰ ਵੀ ਨਹੀਂ ਪਾਣੀ ਆਏਗਾ ਇਹਦੇ ਨਾਲ, ਸਾਰੇ ਪਾਸੋਂ ਲਾਭ ਮਿਲੇਗਾ ਜੀ।
ਇਲਾਕੇ ਦੇ ਲੋਕ ਕਿੰਨਾ ਕੁ ਸੰਤੁਸ਼ਟ ਨੇ, ਗੱਲ ਕਰਦੇ ਆ। ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਇਹਦੇ ਨਾਲ
ਸਾਡੇ MLA ਸਾਹਿਬ ਨੇ ਜੇ ਇਹਨਾਂ ਨੇ ਕਿਹਾ ਤੇ ਮੈਂ ਸੜਕ ਬਣਾਉਣਾ ਹੈ ਤੇ ਸੜਕ ਬਣਾ ਕੇ ਛੱਡਣਗੇ। ਇਹਨਾਂ ਨੂੰ ਕੋਈ ਲਾਲਚ ਨਹੀਂ ਹੈਗਾ। ਡਾਵਲ ਚਾਰ ਵਾਰ ਬਣਿਆ, ਸਾਡੇ ਮੁਹੱਲੇ ਨਹੀਂ ਵੜਿਆ। ਪਾਣੀ ਇਹਨਾਂ ਨਾਲ ਆਇਆ, ਉਹ ਨਹੀਂ ਵੜਿਆ। ਪਹਿਲੇ ਆਇਆ ਇੰਨੇ ਨੇ ਪੰਜ ਪੰਜ ਫੁੱਟ ਤੇ ਪਾਣੀ ਦੇ ਲੋਕਾਂ ਦੇ ਘਰੇ ਗਏ ਆ, ਲੰਗਰ ਦੇ ਕੇ ਆਏ ਆ। ਇਹ MLA ਉਹ ਹੈ ਖਾਨਦਾਨੀ, ਖਾਨਦਾਨੀ, ਜਿਹੜੇ ਬੰਦੇ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਖਾਨਦਾਨੀ ਹੈ। ਇਸ ਕਰਕੇ ਇਹਨੇ ਜਿਹੜੀ ਗੱਲ ਕਹਿਤੀ ਆ ਉਹ ਪੂਰੀ ਕਰਕੇ ਜਾਏ।
ਜਿਹੜੀ ਗੱਲ ਕਹੀ ਗਈ ਹੈ ਪੂਰੀ ਹੋਈ ਹੈ? ਲੱਗਦਾ ਕਿ ਇਲਾਕੇ ਦੇ ਨਿਵਾਸੀ ਮੰਨਦੇ ਇਸ ਚੀਜ਼ ਨੂੰ?
ਹਾਂਜੀ ਹਾਂਜੀ ਜੀ, MLA ਸਾਹਿਬ ਸਾਡੇ ਤੋਂ ਪਹਿਲੇ ਦਿਨ ਤੋਂ ਹੀ ਸਾਡੇ ਨਾਲ ਨੇ, ਸਾਡੇ ਨਾਲ ਹੀ ਪਾਣੀ 'ਚ ਰਹੇ ਨੇ, ਸਾਡੇ ਨਾਲ ਹੀ ਘਰਾਂ 'ਚ ਲੰਗਰ ਸਭ ਕੁਝ ਸਾਡੇ ਨਾਲ ਹੀ ਜਾਂਦੇ ਰਹੇ ਨੇ ਤੇ ਲਾਸਟ ਦਿਨ ਤੱਕ ਵੀ ਸਾਡੇ ਨਾਲ ਹੈ। ਉਹ MLA ਨਹੀਂ ਹੈਗੇ ਜਿਹੜੇ ਵੋਟਾਂ ਤੇ ਆਪਾਂ ਜਿੱਤ ਲਏ ਤਾਂ ਆਪਾਂ ਘਰੇ ਬਹਿ ਗਏ ਤੇ ਲਾਸਟ ਦਿਨਾਂ ਦੇ ਵਿੱਚ ਆਪਾਂ ਲੋਕਾਂ ਦੇ ਨਾਲ ਵਿਚਰਨ ਲੱਗ ਗਏ। ਇਹ ਉਹ MLA ਸਾਹਿਬ ਨੇ ਪਹਿਲੇ ਦਿਨ ਤੋਂ ਲੈ ਕੇ ਲਾਸਟ ਦਿਨ ਤੱਕ ਸਾਡੇ ਨਾਲ ਰਹਿਣਗੇ। ਅੱਗੋਂ ਫਿਰ ਇਹਨਾਂ ਨੂੰ ਵੋਟ ਪਾ ਕੇ ਫਿਰ ਅਸੀਂ ਜਿਤਾਵਾਂਗੇ। ਆਉਣ ਵਾਲੇ ਪੰਜ ਸਾਲ ਵੀ MLA ਪੱਪੀ ਭਾਈ ਦੇ ਨੇ ਸਾਡੇ ਨਾਲ, ਬਹੁਤ ਵਧੀਆ ਨੇ।
ਬਿਲਕੁਲ। ਅੱਛਾ, ਇਲਾਕੇ ਦੇ ਵਿੱਚ ਜ਼ਿਆਦਾਤਰ ਸੀਵਰੇਜ ਦੀ ਸਮੱਸਿਆ ਕਰਕੇ ਘਰਾਂ 'ਚ ਵੀ ਪਾਣੀ ਵੜਿਆ ਆਉਂਦਾ ਸੀਗਾ, ਹੈ ਨਾ?
ਹੁਣ ਉਸ ਤੋਂ ਰਾਹਤ ਤਾਂ ਮਿਲੇਗੀ ਮਿਲੇਗੀ, ਨਾਲ ਘੱਟੋ ਘੱਟ ਨਿਕਾਸੀ ਜਿਹੜੀ ਆ ਤੇਜ਼ ਹੋ ਜਾਏਗੀ।
ਹਾਂਜੀ,
ਕਿਹੜੇ ਕਿਹੜੇ ਇਲਾਕਿਆਂ ਨੂੰ ਫਾਇਦਾ ਮਿਲ ਜਾਏਗਾ?
ਸਾਡੇ ਭਾਈ ਢੋਕਾ ਮਹੱਲੇ ਮੇਰਾ ਨਾਲੇ ਦੇ ਕੋਲ ਘਰ ਹੈ। ਅਸੀਂ ਮੈਂ ਪੈਂਤੀ ਸਾਲ ਦਾ ਹੋ ਗਿਆ, ਇੰਨੇ ਕੁ ਪਰੇਸ਼ਾਨ ਹਾਂ ਅਸੀਂ, ਇੰਨੇ ਕੁ ਪਰੇਸ਼ਾਨ ਹਾਂ, ਸਾਡੇ ਘਰ ਦਾ ਫਰਨੀਚਰ ਫਰਨੂਚਰ ਸਭ ਕੁਝ ਖਰਾਬ ਹੋ ਜਾਂਦਾ ਹਰ ਸਾਲ। ਇਸ ਕਰਕੇ ਢੋਕਾ ਮਹੱਲੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਲੱਗਿਆ ਤੇ ਆਪਣੇ ਟੈਂਕੀ ਪ੍ਰਧਾਨ ਜੀ ਵਾਲਾ ਮਹੱਲਾ ਹੋ ਗਿਆ, ਆਪਣਾ ਧਰਮਪੁਰਾ ਹੋ ਗਿਆ, ਸਾਰੇ ਮਹੱਲਿਆਂ ਨੂੰ, ਜੋ ਵੀ ਨੀਵੇਂ ਇਲਾਕੇ ਨੇ, ਸਾਰਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ।
ਧਰਮਪੁਰਾ, ਸ਼ਿਵਾਜੀ ਨਗਰ, ਕਿੰਨੇ ਨੇ ਮਹੱਲੇ ਦਾ।
ਅਸੀਂ ਨਰਕ ਦੀ ਜ਼ਿੰਦਗੀ ਚੋਂ ਦੂਰ ਹੋਣ ਲੱਗੇ ਹਾਂ। MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਇੱਕ ਚੀਜ਼ ਦੱਸਿਓ, ਖਾਸ ਕਰਕੇ ਨਿਕਾਸੀ ਦੀ ਇੱਥੇ ਉਹਦੇ ਕਰਕੇ ਜਿਹੜਾ ਲਗਾਇਆ ਗਿਆ ਹੈਗਾ ਨਾ, ਇਹ ਵੱਡਾ ਪਲਾਂਟ ਹੈਗਾ, ਤੇ ਕਿੰਨਾ ਕੁ ਜੇ ਕਹੀਏ ਸਿਰਫ ਜਿਹੜੇ ਬੁ- ਅ, ਨਾਲੇ ਦੇ ਨਾਲ ਨਾਲ ਰਹਿ ਰਹੇ ਲੋਕ ਆ ਜਾਂ ਫਿਰ ਜਿਹੜੇ ਰਣਜੀਤ ਪਾਰਕ ਵਰਗੇ ਅ, ਦੂਰ ਏਰੀਆ,
ਹਾਂਜੀ ਹਾਂਜੀ, ਸਾਰੇ ਭਾਜੀ ਸਾਰੇ,
ਪੰਜ ਛੇ ਮਹੱਲਿਆਂ ਦਾ ਬਹੁਤ ਫਾਇਦਾ ਹੋਣਾ ਜੀ। ਪੰਜ ਛੇ ਮਹੱਲੇ ਜਿਹੜੇ ਨੇ, ਸਭ ਦਾ ਪਾਣੀ ਕੜਾ ਚੜ ਜਾਂਦਾ ਜੀ।
ਹਾਂ, ਬਹੁਤ ਵਧੀਆ ਹੋਣਾ ਕੰਮ।
ਪੰਜ ਛੇ ਮਹੱਲਿਆਂ ਦਾ ਬਹੁਤ ਫਾਇਦਾ ਹੋਣਾ, ਬਹੁਤ ਦੁਨੀਆ ਸੁਖੀ।
ਤਾਂ ਬਹੁਤ ਜ਼ਿਆਦਾ ਫਾਇਦਾ ਇਲਾਕੇ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਔਰ ਖਾਸ ਕਰਕੇ ਜਿਹੜੇ ਰਣਜੀਤ ਪਾਰਕ ਵਰਗੇ ਏਰੀਆ, ਗਊਸ਼ਾਲਾ ਰੋਡ ਔਰ ਨਾਲ ਬੁੱਢੇ ਦਰਿਆ ਦੇ ਕੰਢੇ ਕੰਢੇ, ਬੁੱਢੇ ਨਾਲੇ ਦੇ ਕੰਢੇ ਕੰਢੇ ਰਹਿੰਦੇ ਲੋਕ ਨੇ, ਉਹਨਾਂ ਨੂੰ ਬਹੁਤ ਲਾਹਾ ਮਿਲੇਗਾ। ਸਾਨੂੰ ਦੱਸ ਦਈਏ ਕਿ ਇਹ ਉਹ ਤਿੰਨ ਨਵੀਆਂ ਮੋਟਰਾਂ ਇੰਸਟਾਲ ਕੀਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਇੱਕ ਸੌ ਤੀਹ ਹਾਰਸ ਪਾਵਰ ਦੀ ਜਿਹੜੀ ਹੈ ਪਾਵਰ ਕੈਪੈਸਿਟੀ ਸੀਗੀ ਪੰਪ ਦੀ, ਲੇਕਿਨ ਹੁਣ ਤਿੰਨ ਵਧਾ ਕੇ ਇੱਕ ਸੌ ਸੱਤਰ ਈਚ ਕਰਕੇ ਪੰਜ ਸੌ ਦਸ ਹਾਰਸ ਪਾਵਰ ਇਹਨੂੰ ਕਰ ਦਿੱਤਾ ਗਿਆ। ਔਰ ਇਹਨਾਂ ਵੱਡੀਆਂ ਪਾਈਪਾਂ ਦੇ ਰਾਹੀਂ ਜਿਹੜੀ ਨਿਕਾਸੀ ਕੀਤੀ ਜਾਏਗੀ, ਇਸ ਵਕਤ ਦੇਖ ਸਕਦੇ ਹੋ ਇਦਾਂ ਦੀਆਂ ਚਾਰ ਪੰਜ ਪਾਈਪਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ ਔਰ ਇਹਦੇ ਨਾਲ ਬਹੁਤ ਲਾਹਾ ਜਿਹੜਾ ਮਿਲਦਾ ਹੋਇਆ ਨਜ਼ਰ ਆਏਗਾ ਇਲਾਕੇ ਨੂੰ। ਕੱਲਾ ਇੱਕ ਇਲਾਕਾ ਨਹੀਂ ਹੈ, ਪੰਜ ਛੇ ਇਲਾਕੇ ਨੇ ਔਰ ਖਾਸ ਕਰਕੇ ਨਾਲੇ ਦੇ ਨਾਲ ਨਾਲ ਅ, ਜਿਹੜੇ ਅ, ਰਹਿੰਦੇ ਲੋਕ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਮਿਲੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.